ਮੇਨ ਰੌਲਾ ਜੀ ਪਲਾਟਾਂ ਵਾਲਿਆਂ ਨਾਲ ਸਾਰਾ, ਜਿਹਦੇ ਮੰਨ ਲਓ ਵੀ ਪਲਾਟ 8 ਲੱਖ ਦੇ, 9 ਲੱਖ ਦਾ ਲਿਆ ਹੋਇਆ, ਉਹ ਤੋਂ 12 12 13 ਲੱਖ ਲੱਖ ਰੁਪਈਆ 100 ਗਜ ਦੇ ਪਲਾਟ ਮਗਰ ਮੰਗ ਰਹੇ ਆ।
ਉਹ ਇੱਥੇ ਆ ਕੇ ਪਲਾਟਾਂ ਤੇ ਕਬਜ਼ਾ ਕਰਕੇ ਆਪਣੇ ਆਪ ਨੂੰ ਇਹ ਸ਼ੋਅ ਕਰਨਾ ਚਾਹੁੰਦੇ ਸੀ ਵੀ ਇਹ ਕਲੋਨੀ ਦੇ ਵਿੱਚ ਜੀਕੇ ਵਾਲੇ ਨਜਾਇਜ਼ ਤੌਰ ਦੇ ਉੱਤੇ ਡਿਵੈਲਪਮੈਂਟ ਚਾਰਜ ਦੀ ਮੰਗ ਕਰਦੇ ਆ। ਪਿਛਲੇ 15 ਦਿਨਾਂ ਤੋਂ ਐਡਮਿਨਿਸਟ੍ਰੇਸ਼ਨ ਦੇ ਮੂਹਰੇ ਇਹ ਸਾਰੀ ਗੱਲ ਜਾਣਕਾਰੀ ਦੇ ਰਹੇ ਆ ਵੀ ਇੱਥੇ ਜੀ ਇਹ ਜਿਹੜੇ 8-10 ਲੋਕ ਹੈ, ਇਹ ਇਹਨਾਂ ਨੇ ਇੱਕ ਗੁੰਡਾ ਸਟਾਈਲ ਗਰੋਹ ਬਣਾਇਆ।
ਹੁਣ ਇਸ਼ੂ ਇਹ ਹੈ ਜੀ, ਅਸੀਂ ਹੁਣ ਬਣਾਉਣ ਆਏ ਹਾਂ ਤਾਂ ਸਾਨੂੰ ਬਣਾਉਣ ਨਹੀਂ ਦੇ ਰਹੇ, ਡਿਵੈਲਪਮੈਂਟ ਚਾਰਜ ਦਿਓ, ਜਦ ਕਿ ਸਾਡੇ ਨਾਲ ਕੋਈ ਰਿਟਨ ਐਗਰੀਮੈਂਟ ਹੋਇਆ ਨਹੀਂ ਉਸ ਟਾਈਮ।
ਰੋਜ਼ ਦਾ ਕੰਮ ਹੋ ਗਿਆ ਇਹਨਾਂ ਦਾ ਪਿਛਲੇ 15 ਦਿਨ ਤੋਂ। ਉਹ ਪਿੱਛੇ ਪਾਰਕ ਹੈ ਇੱਕ, ਉੱਥੇ ਇਕੱਠੇ ਹੋ ਜਾਂਦੇ ਆ ਤੇ ਪਿਛਲੇ ਰਸਤੇ ਚੋਂ ਆਉਂਦੇ ਆ, ਜੇਸੀਬੀਆਂ ਲਿਆ ਕੇ ਦੀਵਾਰਾਂ ਤੋੜਤੀਆਂ, ਕੈਮਰੇ ਤੋੜਤੇ।
ਪਾਰਕ ਵੀ ਨਕਸ਼ੇ 'ਚ ਪਾਰਕ ਦਿਖਾ ਰਿਹਾ, ਹੁਣ ਜਿਹੜਾ ਇਹਨੇ ਨਵਾਂ ਨਕਸ਼ਾ ਬਣਾਤਾ ਉਹਦੇ ਵਿੱਚ ਇਹਦੇ ਪਲਾਟ ਕੱਟੇ ਹੋਏ ਆ। ਜਦ ਅਸੀਂ ਇੱਥੇ ਕੰਸਟਰਕਸ਼ਨ ਕਰਨ ਆਉਂਦੇ ਆ ਕਿ ਸਾਨੂੰ ਅਸੀਂ ਆਪਣੇ ਚਾਰ ਦੀਵਾਰੀ ਕਰਨੀ, ਤੇ ਆਪਣੇ ਬੰਦੇ ਭੇਜ ਦਿੰਦਾ। ਇਹ ਬਿਆਨਾ ਤਾਂ ਮੈਂ ਕੀਤਾ ਹੋਇਆ, ਬੰਦੇ ਇਹਦੇ ਹੀ EMPLOYEE ਹੁੰਦੇ ਆ।
ਸਭ ਤੋਂ ਪਹਿਲਾਂ ਤਾਂ ਆਏ ਹੋਏ ਪੱਤਰਕਾਰ ਭਰਾਵਾਂ ਦਾ ਇੱਥੇ GK Valley ਕਲੋਨੀ 'ਚ ਸਵਾਗਤ ਹੈ। ਇਹ ਕਲੋਨੀ ਸਾਲ 2006-7 ਵਿੱਚ ਬਣਾਈ ਸੀ। ਟਾਈਮ ਟੂ ਟਾਈਮ ਇਹਦਾ ਰੇਰਾ ਦੇ ਪਾਸੋਂ ਰਜਿਸਟ੍ਰੇਸ਼ਨ ਕਰਾਇਆ ਗਿਆ, ਗਲਾਡਾ ਦੀ ਇਹਦੀ ਜਿਹੜੀ ਡਿਊਟੀ ਸੀ ਲਾਇਸੈਂਸ ਦੀ, ਉਹ ਪੂਰੀ ਕੀਤੀ ਗਈ, ਇਹਦਾ ਕੰਪਲੀਸ਼ਨ ਸਰਟੀਫਿਕੇਟ ਜਾਰੀ ਕਰਾਇਆ ਗਿਆ। ਪਰ ਇਹਦੇ ਪ੍ਰੈਸ ਰਿਲੀਜ਼ ਦੇ ਵਿੱਚ ਮੈਂ ਬਾਕੀ ਦੀ ਸਾਰੀ ਜਾਣਕਾਰੀ ਪਿਛਲੀ ਜਿਹੜੀ ਹੈ ਉਹ ਦੇ ਦਿੱਤੀ ਹੈ। ਇਹ ਕਲੋਨੀ ਹੁਣ ਅੱਜ ਸੀਏ ਸਾਹਿਬ ਨੇ ਪਿਛਲੇ 20 ਦਿਨ ਪਹਿਲਾਂ ਹੀਅਰਿੰਗ ਦਿੱਤੀ ਸੀ, ਕੰਪੀਟੈਂਟ ਅਥਾਰਟੀ ਗਲਾਡਾ ਜੀ ਨੇ। ਉਹਨਾਂ ਨੇ ਕਿਹਾ ਵੀ ਤੁਸੀਂ ਇਹਦੀ ਮੇਨਟੇਨੈਂਸ ਦਾ ਕੰਮ ਬੰਦ ਕਰਕੇ ਸੁਸਾਇਟੀ ਦੇ ਹਵਾਲੇ ਕਰ ਦਿਓ। ਅਸੀਂ ਇਹ ਕੰਮ ਉਹਨਾਂ ਨੇ ਤਾਂ ਕਿਹਾ ਕਿਉਂਕਿ 8-10 ਪਲਾਟਾਂ ਵਾਲਿਆਂ ਨੇ ਇੱਥੇ ਰੀਸੇਲ 'ਚ ਪਲਾਟ ਖਰੀਦ ਕਰ ਲਏ ਸਸਤੇ। ਉਹ ਇੱਥੇ ਆ ਕੇ ਪਲਾਟਾਂ ਤੇ ਕਬਜ਼ਾ ਕਰਕੇ ਆਪਣੇ ਆਪ ਨੂੰ ਇਹ ਸ਼ੋਅ ਕਰਨਾ ਚਾਹੁੰਦੇ ਸੀ ਵੀ ਇਹ ਕਲੋਨੀ ਦੇ ਵਿੱਚ ਜੀਕੇ ਵਾਲੇ ਨਜਾਇਜ਼ ਤੌਰ ਦੇ ਉੱਤੇ ਡਿਵੈਲਪਮੈਂਟ ਚਾਰਜ ਦੀ ਮੰਗ ਕਰਦੇ ਆ, ਜਦੋਂ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਾ ਰਹੇ ਹਾਂ, ਕੰਪੀਟੈਂਟ ਅਥਾਰਟੀ ਗਲਾਡਾ ਪਲੱਸ ਰੇਰਾ ਦੇ ਲਾਅ ਨੂੰ ਫਾਲੋ ਕਰ ਰਹੇ ਹਾਂ। ਉਹ ਜਾਣਕਾਰੀ ਉਹਨਾਂ ਦੇ ਉੱਤੇ ਕਿਸ ਢੰਗ ਨਾਲ ਪ੍ਰੈਜ਼ੈਂਟ ਕੀਤੀ ਗਈ, ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ। ਉਹਨਾਂ ਨੇ ਤਾਂ ਸਾਨੂੰ ਬੁਲਾ ਕੇ, ਅਸੀਂ ਕਲੋਨੀ ਦੇ ਵਸਨੀਕ, ਅਸੀਂ ਗਏ ਸੀ ਹੀਅਰਿੰਗ ਤੇ, ਉਹਨਾਂ ਨੇ ਕਿਹਾ ਵੀ ਸਾਨੂੰ ਜੀ ਇਹ 10 ਬੰਦੇ ਸ਼ਿਕਾਇਤ ਕਰ ਰਹੇ ਆ ਪਲਾਟ ਹੋਲਡਰ, ਤੁਸੀਂ ਉੱਥੇ ਜਿਹੜੀ ਮੇਨਟੇਨੈਂਸ ਦਾ ਕੰਮ ਬੰਦ ਕਰ।
ਸਰ, ਕੀ ਨਾਮ ਹੈ?
ਜਗਦੇਵ ਸਿੰਘ।
ਕਿੱਥੇ ਰਹਿੰਦੇ ਹੋ ਸਰ?
ਆ ਸਾਹਮਣੇ ਜੀ, ਇਹ ਆਪਣੀ 105 ਨੰਬਰ ਕੋਠੀ।
ਕਿਹੜੀ ਜਗ੍ਹਾ ਤੇ ਕੋਠੀ?
ਸੰਗੋਵਾਲ GK Valley.
ਠੀਕ ਹੈ ਵਾਲੇ ਜੀ, ਇੱਕ ਪ੍ਰੈਸ ਕਾਨਫਰੰਸ ਹੋਈ ਹੈ ਕਿ ਤੁਸੀਂ ਧੱਕੇ ਨਾਲ ਇੱਥੇ ਬਹਿ ਰਹੇ ਹੋ ਜੀ।
ਅਸੀਂ ਤਾਂ ਜੀ ਸਰ ਜੀ 2009 ਦੇ ਰਹਿ ਰਹੇ ਹਾਂ ਇੱਥੇ, 9 ਦੇ ਹੀ ਲਏ ਆ, ਕੋਠੀ ਲਈ ਆ।
ਉਦੋਂ ਦੀ ਹੀ ਅਸੀਂ ਇੱਥੇ ਸਾਡੀ ਰਿਹਾਇਸ਼ ਆ। ਉਦੋਂ ਕੋਈ ਵੀ ਇੱਥੇ ਡਿਵੈਲਪਮੈਂਟ ਨਹੀਂ ਸੀ, ਕੁਛ ਨਹੀਂ, ਜੋ ਅੱਜ ਆ ਸੇਮ ਡੇ ਇਦਾਂ ਹੀ ਆ।
ਪਰ ਜੀਕੇ ਸਾਹਿਬ ਜਿਨ੍ਹਾਂ ਨੇ ਇਹ ਕਲੋਨੀ ਕੱਟੀ ਹੈ, ਉਹ ਇਹ ਆਰੋਪ ਲਾ ਰਹੇ ਨੇ ਕਿ ਜਿਹੜੇ ਤੁਸੀਂ ਇੱਥੇ ਆ ਰਹੇ ਹੋ, ਇੱਥੇ ਤੁਸੀਂ ਗੁੰਡੇ ਬਿਠਾਉਂਦੇ ਹੋ, ਜਿਸ ਕਰਕੇ ਤੁਸੀਂ ਹੁਣ ਇਸ ਟਾਈਮ ਇਹਦਾ ਨਿਰਮਾਣ ਕਰ ਰਹੇ ਹੋ ਸਾਰਾ ਤੇ ਗਲਤ ਵੇ ਨਾਲ ਨਿਰਮਾਣ ਕਰ ਰਹੇ ਹੋ।
ਮੈਂ ਕੋਈ ਨਿਰਮਾਣ ਕਰ, ਮੇਰਾ ਤਾਂ ਹੋਇਆ ਹੋਇਆ 2009 ਦਾ ਜੀ। ਇਹ ਤਾਂ ਭਾਈ ਸਾਹਿਬ ਹੋਰੀ ਜਿੰਨੇ ਆ ਮੇਰੇ ਨਾਲ ਖੜੇ, ਸਾਰੇ ਪਲਾਟ ਹੋਲਡਰ ਹੈ, ਸਾਰੇ ਆਪੋ ਆਪਣੀ ਬਣਾ ਰਹੇ ਨਹੀਂ ਆ। ਉਹਨਾਂ ਦੇ ਨਾਲ ਅਸੀਂ ਇਹ ਭਰਾ ਸਾਡੇ ਜਾਣਦੇ ਆ, ਇੰਡਸਟਰੀ ਏਰੀਆ, ਮੇਰੇ ਕੋਲ ਟਰਾਂਸਪੋਰਟ ਆ, ਮੈਂ ਇਹਨਾਂ ਦੇ ਕੰਮ ਕਰਦਾ।
ਰਜਿਸਟਰੀ ਹੈਗੀ ਇਹਦੀ ਤੁਹਾਡੇ ਕੋਲ?
ਹਾਂ, ਰਜਿਸਟਰੀ 2009 ਦੀ।
ਸਾਰਿਆਂ ਕੋਲ?
ਸਾਰਿਆਂ ਕੋਲ ਹੈ, ਸਾਰਿਆਂ ਕੋਲ ਹੈ ਜੀ।
ਸਾਰਿਆਂ ਕੋਲ ਹੈ ਜੀ, ਜਿਹੜੇ ਹੈਗੇ ਆ ਇਹਨਾਂ ਕੋਲ, ਸਾਰਿਆਂ ਕੋਲ।
ਕੋਈ 9 ਦੀ ਹੈ ਕਿਸੇ ਕੋਲੇ, ਕੋਈ 6 ਦੀ ਹੈ, ਕਿਸੇ ਕੋਲੇ 8 ਦੀ ਹੈ, ਪਰ ਮੇਰੇ ਕੋਲੇ 9 ਦੀ ਹੈ।
ਪਰ ਉੱਥੇ ਕਹਿ ਰਹੇ ਨੇ ਕਿ ਸਾਡੇ ਕੋਲ ਇੱਕ ਡਿਵੈਲਪਮੈਂਟ, ਅਸੀਂ ਕਿੱਥੇ ਕਮੇਟੀ ਬਣਾਈ, ਉਹਦੇ ਪੰਜ ਮੈਂਬਰ ਉਹਨਾਂ ਨੇ ਬੁਲਾਏ ਸੀਗੇ ਤੇ ਉਹ ਕਹਿ ਰਹੇ ਨੇ ਕਿ ਜਦੋਂ ਅਸੀਂ ਕੁਝ ਵੀ ਸਾਫ ਸਫਾਈ ਜਾਂ ਕੋਈ ਵੀ ਟਾਈਪ ਕੰਮ ਕਰਦੇ ਹਾਂ ਤੇ ਤੁਸੀਂ ਉੱਥੇ ਰੋਕ ਕਰਦੇ ਹੋ, ਮਨਾ ਕਰਦੇ ਹੋ।
ਕੌਣ ਮਨਾ ਕਰੂਗਾ ਜੀ ਕੱਲ ਕਲੋਨੀ ਦੀ ਸਫਾਈ ਨੂੰ?
ਕੌਣ ਕਰੂਗਾ ਜੀ? ਕੌਣ ਮਨਾ ਕਰੂਗਾ ਸਫਾਈ ਨੂੰ? ਕੌਣ ਮਨਾ ਕਰੂਗਾ? ਇਹ ਕਲੋਨੀ ਦੀ ਸਫਾਈ ਹੋਵੇ, ਕੌਣ ਮਨਾ ਕਰੂਗਾ?
ਠੀਕ ਹੈ ਨਾ?
ਡਿਵੈਲਪਮੈਂਟ ਕਰਨ ਨੂੰ ਕਿ ਆਹ ਰੋਡ ਬਣ।
ਕੋਈ ਵੀ ਨਹੀਂ ਹੈਗੇ ਜੀ। ਜਿਹੜੇ ਤੁਸੀਂ ਕਹਿ ਰਹੇ ਹੋ ਵੀ ਉਹ ਕਹਿ ਰਹੇ 35 ਮੈਂਬਰਾਂ ਦੀ ਕਮੇਟੀ ਬਣਾਈ ਆ, ਜੋ 35 ਬੰਦੇ ਕਲੋਨੀ ਦੇ ਹੋਣ ਆ, ਜਿੰਨੇ ਬੰਦੇ ਖੜੇ ਸਾਰੇ ਪਲਾਟ ਛੱਡ ਕੇ ਚਲੇ ਜਾਣਗੇ। ਉਹ ਸਾਰੇ ਹੀ ਉਹਦੇ EMPLOYEE ਆ। ਸਿਰਫ ਉਹਦੇ ਵਿੱਚੋਂ ਜਿਹੜੇ 4-5 ਹੈਗੇ ਨੇ ਉਹ ਹੁਣ ਆਏ ਆ ਘਰ, ਉਹ ਵੀ ਕੋਈ ਕਿਰਾਏ ਤੇ ਆ, ਦੋ ਘਰ ਆਪਣੇ ਉਹਨਾਂ ਦੇ ਵਿੱਚੋਂ, ਬਾਕੀ ਸਾਰੇ ਕਿਰਾਏ ਤੇ ਆ। ਮੇਨ ਰੌਲਾ ਜੀ ਪਲਾਟਾਂ ਵਾਲਿਆਂ ਨਾਲ ਸਾਰਾ, ਜਿਹਦੇ ਮੰਨ ਲਓ ਵੀ ਪਲਾਟ 8 ਲੱਖ ਦੇ, 9 ਲੱਖ ਦਾ ਲਿਆ ਹੋਇਆ, ਉਹ ਤੋਂ 12 12 13 ਲੱਖ ਲੱਖ ਰੁਪਈਆ 100 ਗਜ ਦੇ ਪਲਾਟ ਮਗਰ ਮੰਗ ਰਹੇ ਆ। Development charge,
development charge ਤੁਸੀਂ ਤੁਹਾਡੇ ਸਾਹਮਣੇ ਹੀ ਹੈ ਡਿਵੈਲਪਮੈਂਟ ਕੀਤੀ
ਡਿਵੈਲਪਮੈਂਟ ਦੇਖ ਹੀ ਰਹੇ ਹੋ, ਦੇਖ ਹੀ ਰਹੇ।
ਡਿਵੈਲਪਮੈਂਟ ਤੁਸੀਂ ਦੇਖ ਲਓ, ਸਾਡੇ ਦੇ ਉੱਤੇ ਉੱਤੇ ਤਾਂ ਸੁੱਖਾ ਖੜਾ ਹੈਗਾ ਇੱਥੇ।
ਠੀਕ ਠੀਕ ਹੈ ਮੈਡਮ, ਅੱਗੇ ਆਓ ਤੁਸੀਂ।
ਦਿਓ, ਵਸਨੀਕਾਂ ਦੀ ਸੁਸਾਇਟੀ ਬਣਾ ਦਿਓ। ਅਸੀਂ ਜੀ ਆ ਕੇ ਇੱਥੇ 35 ਘਰ ਬਣੇ ਸੀ, 35 ਘਰਾਂ ਨੂੰ ਮੈਂ ਇਹ ਲੈਟਰ ਲਿਖੀ, 35 ਦੇ 35 ਘਰਾਂ ਨੂੰ ਇਹਦੀ ਇੱਕ ਇੱਕ ਖਰਚੇ ਦੀ ਜਾਣਕਾਰੀ ਦਿੱਤੀ ਵੀ ਇਹ 15 ਲੱਖ ਰੁਪਏ ਮਹੀਨੇ ਦਾ ਖਰਚਾ ਇਸ ਵੇਲੇ ਹੋ ਰਿਹਾ, ਜਿਹਦੇ ਵਿੱਚ ਸਟਰੀਟ ਲਾਈਟ ਦਾ ਬਿੱਲ, ਗਾਰਡਨਰਸ, ਸਿਕਿਉਰਿਟੀ ਗਾਰਡ, ਛੋਟੇ ਛੋਟੇ ਕੰਮਾਂ ਤੋਂ ਲੈ ਕੇ ਜਿੰਨੇ ਵੀ ਕਲੋਨੀ ਦੇ ਰੋਜ਼ਮਰਰਾ ਦੇ ਕੰਮ ਹੈ, ਉਹਦੇ ਲਈ ਸਟਾਫ ਦੀ ਲੋੜ ਹੁੰਦੀ ਹੈ, ਇੰਜੀਨੀਅਰ ਹੈ ਜਾਂ ਆਪਣਾ ਜਿਹੜਾ ਵੀ ਸਟਾਫ ਚਾਹੀਦਾ, ਮੈਂ ਇੱਥੇ ਹਰ ਤਰ੍ਹਾਂ ਦਾ ਅਰੇਂਜਮੈਂਟ ਪਾਪਰਾ ਤੇ ਗਲਾਡਾ ਦੇ ਕਾਨੂੰਨ ਅਨੁਸਾਰ ਕੀਤਾ ਹੋਇਆ। ਹੁਣ ਇਹ ਜਾਣਕਾਰੀ ਜਦੋਂ ਮੈਂ ਸਾਰੇ ਵਸਨੀਕਾਂ ਨੂੰ ਦਿੱਤੀ ਤਾਂ 35 ਦੇ 35 ਵਸਨੀਕ ਅਸੀਂ ਬੈਠ ਕੇ ਇੱਥੇ ਮੀਟਿੰਗ ਕੀਤੀ। ਉਹਨਾਂ ਨੇ ਇਹ ਫੈਸਲਾ ਲਿਆ ਵੀ ਅਸੀਂ ਇੱਕ 5 ਮੈਂਬਰੀ ਕਮੇਟੀ ਬਣਾ ਲੈਂਦੇ ਆ ਵਸਨੀਕਾਂ ਦੀ, ਤੇ ਨਾਲ ਤੁਸੀਂ ਸਾਡੇ ਰਹੋ, ਸਾਨੂੰ ਐਕਟ ਦੀ ਜਾਣਕਾਰੀ ਦਿੰਦੇ ਰਹੋ, ਤੇ ਆਪਾਂ ਰਲ ਕੇ ਇਹਦੀ ਅਗਲੇ 2 ਸਾਲ ਹਲੇ ਹੋਰ ਇਹਦੀ ਜਿਹੜੀ ਮੇਨਟੇਨੈਂਸ ਹੈ ਉਹ ਕਰ ਲੈਂਦੇ ਆ। ਮੈਂ ਕਿਹਾ ਠੀਕ ਹੈ, ਪਰ ਮੈਂ ਕਿਹਾ ਸੀਏ ਸਾਹਿਬ ਨੂੰ ਤੁਹਾਨੂੰ ਇਹਦੀ ਫਿਰ ਜਾਣਕਾਰੀ ਦੇਣੀ ਪੈਣੀ ਹੈ, ਕਿਉਂਕਿ ਮਾਨਯੋਗ ਸੀਏ ਸਾਹਿਬ ਕਿਸ ਪੱਖ ਦਾ ਕਿਸ ਤਰ੍ਹਾਂ ਦਾ ਰੁਖ ਲੈ ਰਹੇ ਹੈ, ਉਹ ਤਾਂ ਉਹਨਾਂ ਦੀ ਉਹ ਹੈ ਨਾ ਜੁਰੀਡਿਕਸ਼ਨ ਤੋਂ। ਚਲੋ ਅਸੀਂ ਸਾਰਿਆਂ ਨੇ ਜੀ, ਇਹਨਾਂ ਨੇ 35 ਲੈਟਰਸ ਇਹਨੂੰ ਆਪਣੇ ਸੀਐਮ ਸਾਹਿਬ ਨੂੰ, 35 ਦੀਆਂ 35 ਲੈਟਰਸ ਆਪਣੇ ਸੀਪੀ ਸਾਹਿਬ ਨੂੰ, 35 ਦੀਆਂ 35 ਕੰਪਲੇਂਟਸ ਆਪਣੇ ਸੀਏ ਸਾਹਿਬ ਨੂੰ। ਇਹ ਅਸੀਂ ਜਾ ਕੇ ਵਸਨੀਕਾਂ ਦਾ ਜਿਹੜਾ ਵਿਚਾਰ ਸੀ ਉਹ ਉਹਨਾਂ ਦੇ।
ਹਾਂਜੀ, ਮੇਰਾ ਨਾਮ ਹਰਸ਼ਰਨਜੀਤ ਕੌਰ ਹੈ।
ਠੀਕ, ਉਹ ਜਿਹੜਾ ਉਧਰ ਚਾਰ ਦੀਵਾਰੀ ਹੋ ਰਹੀ ਹੈ ਤੁਹਾਡੀ?
ਹਾਂਜੀ ਹਾਂਜੀ, ਉਹ ਸਾਡੀ ਹੋ ਰਹੀ ਹੈ ਜੀ।
ਤੇ ਉਹਦੀ ਰਜਿਸਟਰੀ ਵਗੈਰਾ ਹੈਗੀ ਹੈ?
ਸਭ ਕੁਝ ਹੈ ਜੀ, ਸਭ ਕੁਝ ਹੈ।
ਕਦ ਤੋਂ ਕਰਾਈ ਹੈ ਔਰ ਕਦੋਂ?
2013 ਚ ਜੀ।
ਠੀਕ ਹੈ, ਕਿਹਨੇ ਕਰਵਾਈ ਸੀ?
ਅਸੀਂ ਹੀ ਕਰਵਾਈ ਸੀ ਜੀ।
ਨਹੀਂ, ਕਿਹਦੇ ਕਿਹਦੇ ਪੱਖੋਂ ਹੋਈ ਸੀ? ਕਿਹਨੇ ਮਤਲਬ ਮਲਕੀਅਤ ਕਿਹਦੇ ਕੋਲ ਸੀ ਉਸਦੇ?
ਉਹ ਕੋਈ ਰੀਸੇਲ ਤੋਂ ਅਸੀਂ ਲਿਆ ਜੀ, ਜਸਵਿੰਦਰ ਕੌਰ ਨਾਮ ਦੇ ਸੀ ਜਿਨ੍ਹਾਂ ਤੋਂ ਅਸੀਂ ਲਿਆ।
ਠੀਕ ਹੈ।
ਹਾਂਜੀ।
ਤੇ ਹੁਣ ਇਸ਼ੂ ਕੀ ਹੋ ਰਿਹਾ?
ਹੁਣ ਇਸ਼ੂ ਇਹ ਹੈ ਜੀ, ਅਸੀਂ ਹੁਣ ਬਣਾਉਣ ਆਏ ਹਾਂ ਤਾਂ ਸਾਨੂੰ ਬਣਾਉਣ ਨਹੀਂ ਦੇ ਰਹੇ।
ਕਿਉਂ?
ਡਿਵੈਲਪਮੈਂਟ ਚਾਰਜ ਦਿਓ, ਜਦ ਕਿ ਸਾਡੇ ਨਾਲ ਕੋਈ ਰਿਟਨ ਐਗਰੀਮੈਂਟ ਹੋਇਆ ਨਹੀਂ ਉਸ ਟਾਈਮ ਕਿ ਜੇ ਤੁਸੀਂ ਨਹੀਂ ਬਣਾਉਂਦੇ ਤਾਂ ਤੁਹਾਨੂੰ ਪੈਸਾ ਦੇਣਾ ਪਊਗਾ, ਡਿਵੈਲਪਮੈਂਟ ਚਾਰਜ ਜੋ ਵੀ ਹੋਊਗਾ। ਤੁਸੀਂ ਇੰਨੇ ਸਾਲਾਂ 'ਚ ਤੁਸੀਂ ਪੂਰੀ ਕਲੋਨੀ ਦੀ ਵੀਡੀਓਗ੍ਰਾਫੀ ਕਰ ਸਕਦੇ ਹੋ, ਕਿਹੜੀ ਡਿਵੈਲਪਮੈਂਟ ਇੱਥੇ ਹੈ?
ਨਹੀਂ, ਫਿਰ ਉਹ ਜਿਹੜੀ
ਸਾਡੇ ਤਾਂ ਪਲਾਟ ਵੀ ਉਹਨੇ ਰੇਟ ਦੇ ਜੇ ਕੋਈ ਸੇਲ ਕਰਦਾ ਉਹਨਾਂ ਰੇਟ ਨਹੀਂ ਹੈ ਜਿੰਨੇ ਇਹ ਡਿਵੈਲਪਮੈਂਟ ਚਾਰਜ ਡਿਕਲੇਅਰ ਕਰ ਰਹੇ ਆ।
ਅੱਛਾ, ਤੁਸੀਂ ਕਹਿੰਦੇ ਜਿਹੜੇ ਡਿਵੈਲਪਮੈਂਟ ਚਾਰਜ ਉਹ ਮੰਗ ਰਹੇ ਨੇ, ਉਹ ਤੁਸੀਂ ਨਹੀਂ ਦੇ ਸਕਦੇ ਜਾਂ ਨਹੀਂ ਦੋਗੇ?
ਨਹੀਂ, ਦੇ ਹੀ ਨਹੀਂ ਸਕਦੇ ਜੀ। ਅਸੀਂ ਤਾਂ ਲੋਨ ਲੈ ਲੈ ਕੇ ਤਾਂ ਅਸੀਂ ਆਪਣੀ ਪ੍ਰਾਪਰਟੀਆਂ ਬਣਾਈਆਂ।
ਸਰ, ਕੋਈ ਐਗਰੀਮੈਂਟ ਹੀ ਨਹੀਂ ਹੋਇਆ, ਦਈਏ ਕਿੱਥੋਂ?
ਨਹੀਂ ਨਹੀਂ, ਤੁਸੀਂ ਮਤਲਬ ਉਹ ਰਹੀਆਂ ਨੇ। ਫਿਰ ਜਿਹੜੇ ਉਹ ਕਹਿੰਦੇ ਨੇ ਕਿ ਸਹਿਮਤੀ ਨਾਲ ਸਾਡੀ ਇਹ ਕਮੇਟੀ ਬਣੀ ਆ, ਅਸੀਂ ਪ੍ਰਸ਼ਾਸਨ ਨੂੰ ਵੀ ਉੱਪਰ।
ਦੇਖੋ, ਸਹਿਮਤੀ 4-5 ਬੰਦਿਆਂ 'ਚ ਤਾਂ ਸਹਿਮਤੀ ਕੋਈ ਵੀ ਕਰਵਾ ਲੈਂਦਾ, ਠੀਕ ਹੈ ਨਾ ਜੀ? ਤੇ ਹੁਣ ਅਸੀਂ ਮੈਜੋਰਟੀ ਇੱਧਰ ਸਾਡੇ ਨਾਲ ਹੈਗੀ ਹੈ, ਸਾਨੂੰ ਕਿਹਨੇ ਪੁੱਛਿਆ ਆ ਕੇ?
ਤੁਸੀਂ ਇਸ ਕਮੇਟੀ ਨਾਲ ਸਹਿਮਤ ਹੋ?
ਨਹੀਂ।
ਤੁਹਾਡੇ ਜਿੰਨੇ ਲੋਕ ਨੇ?
ਜੋ ਕਮੇਟੀ ਇਹਨਾਂ ਨੇ ਬਣਾਈ ਹੈ, ਅਸੀਂ ਕੋਈ ਸਹਿਮਤ ਨਹੀਂ ਹਾਂ ਉਹਨਾਂ ਨਾਲ।
ਕਿੰਨੇ ਕਿੰਨੇ ਲੋਕ ਹੋ?
ਕਿੰਨੇ ਕੁ ਲੋਕ ਨੇ?
ਕਿੰਨੇ ਮਤਲਬ ਕਿ ਕਿੰਨੇ ਪਲਾਟ ਹੋਲਡਰ?
ਅਸੀਂ ਹੋਣੇ ਜੀ 50-60 ਜਾਣੇ ਅਸੀਂ ਹੈਗੇ ਹਾਂ।
ਟੋਟਲ ਕਿੰਨੇ ਪੰਜਾਬ ਮਤਲਬ ਕਿੰਨੇ ਲੋਕ ਇੱਥੇ ਰਹਿੰਦੇ ਨੇ ਇਸ ਟਾਈਮ, ਪਲਾਟ ਹੋਲਡਰ ਨੇ ਟੋਟਲ?
ਪਲਾਟ ਹੋਲਡਰ ਜੀ ਸਾਰੇ ਨਵੇਂ ਪੁਰਾਣੇ ਮਿਲਾ ਕੇ 33 ਕੁ ਘਰ ਨੇ।
ਉਹ ਵੀ
35 ਘਰ ਤਾਂ ਉਹ ਕਹਿ ਰਿਹਾ ਅਸੀਂ ਇੱਥੇ ਵੀ ਸਹਿਮਤੀ ਲੈ ਲਈ, ਜਿਹਦੇ ਚ ਉਹਦੀ
30-35 ਘਰ, 35 ਘਰ ਨੇ।
ਚਲੋ, ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਾਨੂੰ ਦੇਖੋ ਜੀ, ਸਾਡੀ ਪ੍ਰਾਪਰਟੀ ਤੇ ਸਾਨੂੰ ਬਣਾਉਣ ਦਿੱਤਾ ਜਾਵੇ, ਧਮਕੀਆਂ ਨਾ ਦਿੱਤੀਆਂ ਜਾਣ, ਗੋਲੀਆਂ ਚਲਾ ਕੇ ਸਾਨੂੰ ਡਰਾਇਆ ਜਾ ਰਿਹਾ, ਸਾਨੂੰ ਗੁੰਡੇ ਡਿਕਲੇਅਰ ਕੀਤਾ ਜਾ ਰਿਹਾ। ਦੇਖੋ, ਆਪਦੀ ਪ੍ਰਾਪਰਟੀ ਤੇ ਹੀ ਅਸੀਂ ਆਪਦਾ ਬਣਾਉਣ ਆਏ ਹਾਂ ਤੇ ਸਾਨੂੰ ਗੁੰਡੇ ਕਹਿ ਰਹੇ ਆ। ਕਿਸੇ ਕੋਲ, ਸਾਡੇ ਕੋਲ ਹਥਿਆਰ ਨਹੀਂ, ਇਹ ਕਿਹਾ ਜਾ ਰਿਹਾ ਕਿ ਹਥਿਆਰਬੰਦ ਗੁੰਡੇ ਕਲੋਨੀ ਤੇ ਕਬਜ਼ਾ ਕਰਨ ਆ ਗਏ। ਦੇਖੋ, ਜੇ ਕਲੋਨੀ ਕਿਸੇ ਟਾਈਮ ਇਹ ਵੇਚੀ ਗਈ ਹੈ, ਕਿਹੜਾ ਕਲੋਨਾਈਜ਼ਰ ਹੁੰਦਾ ਜਿਹੜਾ ਉੱਥੇ ਪੱਕਾ ਡੇਰਾ ਲਾ ਕੇ ਬੈਠ ਜਾਂਦਾ ਤੇ ਉੱਥੋਂ ਰੀਸੇਲ ਕਰਨ ਵਾਲਿਆਂ ਤੋਂ ਜਾਂ ਬਣਾਉਣ ਵਾਲਿਆਂ ਤੋਂ ਡਿਵੈਲਪਮੈਂਟ ਚਾਰਜ ਲੈਂਦਾ? ਦੱਸੋ ਮੈਨੂੰ।
ਕੋਲੋਨਾਈਜ਼ਰ ਦਾ ਨਾਮ ਕੀ ਹੈ?
ਦੇਖੋ, GK Valley ਦਾ ਜੋ ਗੁਲਸ਼ਨ ਕੁਮਾਰ ਹੈ।
ਅੱਛਾ ਮੈਡਮ, ਇੱਕ ਗੱਲ ਇਹ ਦੱਸੋ ਕਿ ਜਿੰਨੇ ਵੀ ਤੁਸੀਂ ਜੋ ਵਿਵਾਦਿਤ ਹੋ, ਡਿਸਪਿਊਟ ਚੱਲਿਆ, ਜਿੰਨੇ ਵੀ ਪਲਾਟ ਲਏ ਨੇ, ਸਾਰੇ ਕੋਲ ਕਾਗਜ਼ ਪੂਰੇ ਨੇ ਜੀ?
ਸਭ ਕੋਲ ਨੇ ਜੀ, ਸਭ ਕੋਲ।
ਬਿਲਕੁਲ ਜੀ, ਇੰਤਕਾਲ ਵੀ ਹੈ।
ਇਸ ਟਾਈਮ ਵੀ ਹੈ, ਅਸੀਂ ਤੁਹਾਨੂੰ ਹੁਣ ਵੀ ਦਿਖਾ ਸਕਦੇ ਹਾਂ।
ਇੰਤਕਾਲ ਵਗੈਰਾ ਸਭ ਕੁਝ ਨੇ?
ਸਭ ਕੁਝ ਹੈ ਜੀ।
ਠੀਕ ਹੈ, ਧੰਨਵਾਦ।
ਠੀਕ ਆ, ਓਕੇ।
ਮੂਹਰੇ ਰੱਖ ਦਿੱਤਾ ਵੀ ਇਹ 35 ਵਸਨੀਕ ਇਹ ਚਾਹੁੰਦੇ ਆ ਵੀ ਇਹ ਹਾਲ ਦੀ ਘੜੀ ਅਸੀਂ ਇੰਡੀਪੈਂਡੈਂਟ ਸੁਸਾਇਟੀ ਨਹੀਂ ਬਣਾ ਸਕਦੇ, ਅਸੀਂ ਪੰਜ ਮੈਂਬਰੀ ਕਮੇਟੀ ਬਣਾ ਸਕਦੇ ਹਾਂ, ਜਿਹਦੇ ਵਿੱਚ ਕਮੇਟੀ 'ਚ ਕਪੂਰ ਸਾਹਿਬ ਨੇ, ਮੈਡਮ ਰੀਆ ਨੇ, ਇਹ ਜਸਪਾਲ ਜੀ ਪ੍ਰਧਾਨ ਨੇ ਸਾਡੇ ਇੱਥੇ ਸੁਸਾਇਟੀ ਦੇ। ਇਸ ਵੇਲੇ ਜਿਹੜੀ ਕਮੇਟੀ ਬਣੀ ਹੈ, ਹੁਣ ਅਸੀਂ ਇਹ ਪੰਜ ਮੈਂਬਰੀ ਰਲ ਕੇ ਪਿਛਲੇ 15 ਦਿਨਾਂ ਤੋਂ ਐਡਮਿਨਿਸਟ੍ਰੇਸ਼ਨ ਦੇ ਮੂਹਰੇ ਇਹ ਸਾਰੀ ਗੱਲ ਜਾਣਕਾਰੀ ਦੇ ਰਹੇ ਹਾਂ ਵੀ ਇੱਥੇ ਜੀ ਇਹ ਜਿਹੜੇ 8-10 ਲੋਕ ਹੈ, ਇਹ ਇਹਨਾਂ ਨੇ ਇੱਕ ਗੁੰਡਾ ਸਟਾਈਲ ਗਰੋਹ ਬਣਾਇਆ। ਪਿਛਲੇ 3 ਦਿਨ ਪਹਿਲਾਂ ਇਹ ਇੱਕ ਰਾਜਪਾਲ ਨਾਮ ਦਾ ਕੋਈ ਗੈਂਗਸਟਰ ਹੈ, ਉਹਦੇ ਦੋ ਬੰਦੇ ਲੈ ਕੇ ਨਾਲ ਉਹਨਾਂ ਦੇ ਅਸਲੇ ਪਾਏ ਹੋਏ ਸੀ, ਰੋਜ਼ ਦਾ ਕੰਮ ਹੋ ਗਿਆ ਇਹਨਾਂ ਦਾ ਪਿਛਲੇ 15 ਦਿਨ ਤੋਂ। ਉਹ ਪਿੱਛੇ ਪਾਰਕ ਹੈ ਇੱਕ, ਉੱਥੇ ਇਕੱਠੇ ਹੋ ਜਾਂਦੇ ਆ ਤੇ ਪਿਛਲੇ ਰਸਤੇ ਚੋਂ ਆਉਂਦੇ ਆ, ਜੇਸੀਬੀਆਂ ਲਿਆ ਕੇ ਦੀਵਾਰਾਂ ਤੋੜਤੀਆਂ, ਕੈਮਰੇ ਤੋੜਤੇ, ਆ ਕੇ ਨੀਆਂ ਭਰਦੇ ਪਏ ਆ। ਹੁਣ 15-20 ਬੰਦੇ ਇਕੱਠੇ ਹੋਣ, ਅਸੀਂ ਤਾਂ ਜਾ ਕੇ ਐਡਮਿਨਿਸਟ੍ਰੇਸ਼ਨ ਨੂੰ ਗੁਹਾਰ ਹੀ ਕਰ ਸਕਦੇ ਹਾਂ ਸਾਰੇ ਵਸਨੀਕ ਤੇ ਮੈਂ ਪ੍ਰਮੋਟਰ ਵੀ ਦੇਖੋ ਜੀ ਇੱਥੇ ਗੁੰਡੇ ਆ ਰਹੇ ਆ, ਗੁੰਡੇ ਆ ਰਹੇ ਆ, ਕੰਮ ਕਰ ਰਹੇ ਆ। ਉਹ ਆਪਣੇ ਆਪ ਨੂੰ ਇਹ ਸ਼ੋਅ ਕਰਦੇ ਆ ਵੀ ਸਾਡੇ ਕੋਲ ਰਜਿਸਟਰੀਆਂ ਨੇ ਤੇ ਅਸੀਂ ਇੱਥੇ ਪਲਾਟਾਂ ਤੇ ਕਬਜ਼ਾ ਆਪੇ ਕਰ ਸਕਦੇ ਹਾਂ। ਅਸੀਂ ਕਿਹਾ ਵੀ ਕਰ ਸਕਦੇ ਹਾਂ ਤਾਂ ਫਿਰ ਕਾਨੂੰਨ ਦੀ ਤਾਂ ਕੋਈ ਲੋੜ ਹੀ ਨਹੀਂ ਹੈ, ਫਿਰ ਪਾਪਰਾ ਐਕਟ, ਰੇਰਾ ਐਕਟ ਬਣਾਉਣ ਦੀ ਕੀ ਲੋੜ ਹੈ ਪੰਜਾਬ ਸਰਕਾਰ ਨੂੰ? ਫਿਰ ਠੀਕ ਹੈ, ਅਨਅਪਰੂਵਡ ਕਲੋਨੀਆਂ 'ਚ ਜਿੱਦਾਂ ਕੰਮ ਚੱਲਦਾ ਉਦਾਂ ਚਲਾਈ ਰੱਖੋ। ਹੁਣ ਉਹ ਨਾ ਤਾਂ ਕਾਨੂੰਨ ਨੂੰ ਮੰਨਣ ਨੂੰ ਤਿਆਰ ਨੇ ਤੇ ਕਬਜ਼ਾ ਕਰਨ ਦੇ ਲਈ ਨਾਲ ਆਪਣੇ ਗੈਂਗਸਟਰ ਤੇ ਨਾਲ ਰਿਵਾਲਵਰ ਲੈ ਕੇ ਆਉਂਦੇ ਆ ਬੰਦੇ। ਉਹ ਉਲਟਾ ਆ ਪਿਛਲੀ 28 ਤਰੀਕ ਨੂੰ ਇੱਥੇ 25 ਜਾਣੇ ਲੈ ਕੇ ਆਪਣੇ ਅਸਲੇ ਨਾਲ ਸਾਰਾ ਕੁਝ ਅਰੇਂਜਮੈਂਟ, ਸਾਡੇ ਇੱਥੇ ਉਹਨਾਂ ਨੇ ਹਮਲਾ ਬੋਲਤਾ। ਅਸੀਂ ਸਵੇਰੇ 9 ਵਜੇ ਤੋਂ, ਆਹ ਦੇਖੋ ਮੈਂ ਤੁਹਾਨੂੰ 9 ਵਜੇ ਉਹ ਆਏ, 9 ਵਜੇ ਤੋਂ ਆਹ ਦੇਖੋ ਆ ਸਾਰੀ ਜਾਣਕਾਰੀ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇੱਥੋਂ ਸਾਰੀ ਕਲੋਨੀ ਪਲੱਸ ਮੈਂ, ਅਸੀਂ ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ ਫੋਨ, ਆ ਸਾਰਾ ਟਾਈਮ ਇਹਦੇ ਉੱਤੇ ਨੋਟ ਹੈ, ਕਰ ਕਰਕੇ ਜਾਣਕਾਰੀ ਦਿੰਦੇ ਰਹੇ ਸ਼ਾਮ ਦੇ 5 ਵਜੇ ਤੱਕ ਪ੍ਰਸ਼ਾਸਨ ਨੂੰ ਵੀ ਇੱਥੇ ਆਹ ਕੰਮ ਹੋ ਰਿਹਾ, ਇੱਥੇ ਆਹ ਕੰਮ ਹੋ ਰਿਹਾ। ਉਹ ਕੋਈ ਵੀ ਪ੍ਰਸ਼ਾਸਨਿਕ ਬੰਦਾ ਇੱਥੇ ਨਹੀਂ ਆਇਆ 28 ਤਰੀਕ। ਅਖੀਰ ਜਿਨ੍ਹਾਂ ਦੇ ਪਲਾਟਾਂ ਤੇ ਕਬਜ਼ੇ ਕਰ ਰਹੇ ਸੀ ਉਹ ਪਲਾਟਾਂ ਵਾਲਿਆਂ ਨੇ ਆ ਕੇ ਉਹਨਾਂ ਨੂੰ ਅਪੋਜ਼ ਕੀਤਾ ਵੀ ਤੁਸੀਂ ਸਾਡੇ ਪਲਾਟ ਤੇ ਕਬਜ਼ਾ ਕਿਉਂ ਕਰ ਰਹੇ ਹੋ। ਉਹ
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਮਨਪ੍ਰੀਤ ਸਿੰਘ ਨਾਮ ਹੈ।
ਕੀ ਕੰਮ ਕਰਦੇ ਹੋ?
ਸਾਡਾ ਫੈਕਟਰੀ ਹੈ।
ਠੀਕ ਹੈ, ਤੇ ਇੱਥੇ ਕਿਹੜੀ ਜਗ੍ਹਾ,
ਇੱਥੇ ਅਸੀਂ ਪਲਾਟ ਲਏ ਹੋਏ ਆ 2008 ਤੋਂ।
ਕਿਹੜੀ ਜਗ੍ਹਾ ਦਾ?
ਇਸ ਸਾਈਡ ਹੈ, GK Valley Sangowal.
Sangowal. ਅੱਛਾ, ਤੇ ਹੁਣ ਇੱਥੇ ਕੀ ਤੁਸੀਂ ਕੀ ਰੌਲਾ ਪਿਆ ਹੈ?
ਬਸ ਅਸੀਂ ਜਦੋਂ ਇੱਥੇ ਨਿਸ਼ਾਨਦੇਹੀਆਂ ਸਾਡੀਆਂ ਹੋਈਆਂ ਹੋਈਆਂ ਸੀ, ਰਜਿਸਟਰੀਆਂ ਹੋਈਆਂ ਹੋਈਆਂ, ਇੰਤਕਾਲ ਚੜ੍ਹੇ ਹੋਏ ਆ। ਜਦ ਅਸੀਂ ਇੱਥੇ ਕੰਸਟਰਕਸ਼ਨ ਕਰਨ ਆਉਂਦੇ ਹਾਂ ਕਿ ਸਾਨੂੰ ਅਸੀਂ ਆਪਣੇ ਚਾਰ ਦੀਵਾਰੀ ਕਰਨੀ ਹੈ ਤੇ ਆਪਣੇ ਬੰਦੇ ਭੇਜ ਦਿੰਦਾ। ਇਹ ਬਿਆਨਾ ਤਾਂ ਮੈਂ ਕੀਤਾ ਹੋਇਆ, ਬੰਦੇ ਇਹਦੇ ਹੀ EMPLOYEE ਹੁੰਦੇ ਆ। ਉਸ ਤੋਂ ਬਾਅਦ ਪੁਲਿਸ ਭੇਜ ਦਿੰਦਾ, ਸਾਨੂੰ ਰੁਕਾਵਟ ਪਾ ਰਿਹਾ।
ਕੌਣ?
ਅਸੀਂ ਇਹ ਗੁਲਸ਼ਨ ਕੁਮਾਰ, ਇਹਨੇ ਸੋਮਵਾਰ ਨੂੰ ਇੱਥੇ ਆਪਣੇ ਗੁੰਡੇ ਭੇਜ ਕੇ ਸਾਡੇ ਤੇ ਗੋਲੀਆਂ ਵੀ ਚਲਾਈਆਂ।
ਅੱਛਾ,
ਫਿਰ ਇਹ ਪੁਲਿਸ ਅੱਜ ਤੱਕ ਨਹੀਂ ਮੰਨ ਰਹੀ ਕਿ ਗੋਲੀਆਂ ਚੱਲੀਆਂ ਨੇ, ਜਦ ਕਿ ਉਸ ਚੀਜ਼ ਦਾ ਸਾਡੇ ਕੋਲ ਪ੍ਰੂਫ ਹੈ।
ਠੀਕ ਹੈ,
ਪ੍ਰੂਫ ਅਸੀਂ ਸੁਣਾ ਦਿੰਦੇ ਹਾਂ ਤੁਹਾਨੂੰ, ਸਾਡੇ ਕੋਲ ਰਿਕਾਰਡਿੰਗ ਹੈ।
ਠੀਕ ਹੈ।
ਤੇ ਅਸੀਂ ਪੁਲਿਸ ਆਈ ਇੱਥੇ, ਅਸੀਂ ਕੈਮਰੇ ਲੱਗੇ ਹੋਏ ਸੀ ਉੱਥੇ, ਅਸੀਂ ਕਿਹਾ ਉੱਥੋਂ ਸਾਰੇ ਤੁਸੀਂ ਚੈੱਕ ਕਰਵਾਓ, ਉਸ ਤੇ ਕੋਈ ਕਾਰਵਾਈ ਨਹੀਂ ਹੋਈ। ਸੀਪੀ ਸਾਹਿਬ ਦੇ ਸਾਡੇ ਲੈਟਰਾਂ ਗਈਆਂ ਹੋਈਆਂ, ਸਦਰ ਥਾਣੇ ਗਈ ਹੋਈ ਹੈ, ਮਰਾਡੋ ਚੌਂਕੀ ਗਏ ਆ, ਐਮਐਲਏ।
ਤੇ ਇੱਥੇ ਪਲਾਟ ਪ੍ਰੋਪਰ ਵਿਕ ਰਹੇ ਆ ਜਾਂ ਇਹਨਾਂ ਨੇ ਵੇਚੇ?
ਉਹ ਸਰ ਕੌਣ ਜਿੱਥੋਂ ਜਦੋਂ ਇੱਥੇ ਨਾਮ ਲਓ, ਅਗਲਾ ਕਹਿੰਦਾ ਨਾਮ ਹੀ ਨਾ ਦੁਬਾਰਾ ਲਓ। ਜੇ ਅਸੀਂ ਕਿਸੇ ਨੂੰ ਵੇਚਣ ਦੀ ਗੱਲ ਕਰਦੇ ਆ, ਸਾਨੂੰ।
ਤੇ ਪਾਰਕ?
ਹਾਂ, ਪਾਰਕ ਵੀ ਨਕਸ਼ੇ 'ਚ ਪਾਰਕ ਦਿਖਾ ਰਿਹਾ। ਹੁਣ ਜਿਹੜਾ ਇਹਨੇ ਨਵਾਂ ਨਕਸ਼ਾ ਬਣਾਤਾ, ਉਹਦੇ ਵਿੱਚ ਇਹਦੇ ਪਲਾਟ ਕੱਟੇ ਹੋਏ ਆ। ਆਹ ਸਾਹਮਣੇ ਦੇਖ ਲਓ, ਇੱਥੇ ਘੁਮਾਣਾ ਸਰ, ਦਿਖਾਣਾ ਜਰਾ। ਇਹ 'ਚ ਪਾਰਕ ਦਾ ਪਲਾਟ ਕੱਟੇ ਹੋਏ ਆ, ਨਕਸ਼ਾ ਤੁਹਾਨੂੰ ਦੇ ਦਿੰਦੇ ਹਾਂ ਅਸੀਂ। ਆਹ ਪੁਰਾਣਾ ਨਕਸ਼ਾ ਹੈ ਤੇ ਨਵੇਂ 'ਚ ਤੁਸੀਂ ਦੇਖੋ ਇੱਥੇ ਪਲਾਟ ਕੱਟਤੇ।
ਉਹ ਕਹਿੰਦੇ ਸੁਸਾਇਟੀ ਐਕਟ ਦੇ ਅਕੋਰਡਿੰਗ ਇਹਨੂੰ ਡਿਵੈਲਪ ਕੀਤਾ ਜਾ
ਸਰ, ਇਹ ਤਾਂ ਜਾ ਕੇ ਉੱਥੇ ਪਤਾ ਲੱਗੇਗਾ ਤੁਹਾਨੂੰ, ਦੋਨੇ ਨਕਸ਼ੇ ਦੇ ਦਿੰਦੇ ਆ, ਤਿੰਨ ਤਾਂ ਨਕਸ਼ੇ ਚੇਂਜ ਕਰਤੇ।
ਤੁਸੀਂ ਕੀ ਸੋਚ ਕੇ ਕਿ ਪਾਰਕ ਸੋ ਦੇਖ ਦੁਖ ਕੇ ਲਿੱਤੇ?
ਨਹੀਂ, ਸਾਡੇ ਤਾਂ ਉਧਰਲੀ ਸਾਈਡ ਨੇ।
ਅੱਛਾ, ਮੈਂ ਕਿ ਆਹੀ ਚੀਜ਼ਾਂ
ਇਹੀ ਚੀਜ਼ਾਂ ਦੇਖ ਕੇ ਹੁੰਦੇ ਆ। ਸੜਕਾਂ ਦਾ ਹਾਲ ਦੇਖ ਲਓ ਤੁਸੀਂ, ਜਦ ਦੀਆਂ ਅਸੀਂ ਲਈਆਂ ਉਦਾਂ ਦੀਆਂ ਉਦਾਂ ਸੜਕਾਂ ਨੇ।
ਗ੍ਰੀਨ ਬੈਲਟ ਸ਼ੇਪ ਉਹ
ਉਹ ਸਾਨੂੰ 30 ਫੁੱਟ ਰਸਤਾ ਦਿਖਾਇਆ ਸੀਗਾ, ਰਸਤਾ ਹੁਣ ਰਹਿ ਗਿਆ 16 ਫੁੱਟ। ਜੇ ਅਸੀਂ ਉਹ ਕਹਿ ਰਹੇ ਆ ਤੇ ਉਹ ਕਹਿੰਦੇ ਨਹੀਂ ਜੀ, ਉਹਨਾਂ ਨੂੰ ਪੈਸੇ ਲੈ ਕੇ ਨੇ ਰਸਤਾ ਹੀ ਵੇਚਤਾ। ਹਾਂ, ਇੱਕ ਕਰਨਲ ਸਾਹਿਬ ਹੈ, 222 ਨੰਬਰ ਪਲਾਟ ਹੈ, ਉਹਨਾਂ ਦੇ ਪਲਾਟ ਦੇ ਵਿੱਚੋਂ ਹੀ ਇਹਨੇ ਉਹ ਕੱਢਤੀ, ਸੜਕ ਕੱਢਤੀ।
ਉਹਨਾਂ ਦੇ ਗਲ ਪੈ ਗਏ ਤੇ ਡਰਾਮਾ ਕਰਨ ਲੱਗੇ ਵੀ ਇੱਥੇ ਕੋਈ ਮਿਸਹੈਪ ਹੋ ਗਿਆ, ਮਿਸਹੈਪ ਹੋ ਗਿਆ। ਉਹ ਸਾਰੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਮੈਨੂੰ ਫਸਾਉਣ ਦੇ ਲਈ ਵੀ ਅਸੀਂ ਇੱਥੇ ਪਲਾਟਾਂ ਤੇ ਕਬਜ਼ਾ ਕਰ ਲਈਏ ਤੇ ਆਪਾਂ ਆ ਜਿਹੜਾ ਗੁਲਸ਼ਨ ਕੁਮਾਰ ਹੈ, ਇਹ ਅਪੋਜ਼ ਕਰਦਾ, ਇਹਨੂੰ ਆਪਾਂ ਕਿਸੇ ਚੱਕਰ 'ਚ ਫਸਾ ਦਈਏ। ਇਹ ਸਾਰਾ ਪਲਾਨ ਇੱਕ ਸੋਚਾ ਸਮਝੀ ਸਾਜ਼ਿਸ਼ ਸੀਗੀ, ਜਿਹਦੀ ਕਿ ਜਾਣਕਾਰੀ ਤੁਸੀਂ, ਮੈਂ ਤੱਥਾਂ ਦੇ ਨਾਲ ਆ ਸਾਰੀ ਤੁਹਾਡੇ ਕੋਲੇ ਇਕੱਲਾ ਇਕੱਲਾ ਚੀਜ਼ ਆ 35 ਜਿਹੜੀਆਂ ਲੈਟਰ ਸੀਐਮ ਸਾਹਿਬ ਤੋਂ ਲੈ ਕੇ CP sir, administration, DC sir, ਆਪਣੇ ਜਿੰਨੇ ਵੀ ਇੱਥੇ ਲੋਕਲ ਅਥਾਰਟੀ ਹੈ, ਆ 35 ਦੇ 35 ਵਸਨੀਕਾਂ ਦੀ ਇਹ ਲੈਟਰ ਹੈਗੀ ਹੈ, ਤੁਹਾਡੇ ਸਾਹਮਣੇ ਹੈ। ਇਸ ਤੋਂ ਇਲਾਵਾ ਆ ਖਰਚੇ ਦਾ ਹਿਸਾਬ ਹੈ, ਸੀਏ ਸਾਹਿਬ ਨੇ ਹੀਅਰਿੰਗ ਦਿੱਤੀ ਉਹਦੀ ਗੱਲ ਹੈ, ਇੱਥੇ ਕਮੇਟੀ ਬਣੀ ਉਹਦੀ ਗੱਲ ਹੈ। ਅਸੀਂ ਤਾਂ ਜਿਸ ਦਾ ਵੀ ਇਸ ਕਲੋਨੀ 'ਚ ਪਲਾਟ ਹੈ, ਉਹਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਭਾਈ ਜੇ ਤੁਹਾਡਾ ਪਲਾਟ ਹੈ, ਜਾਂ ਤਾਂ ਕਮੇਟੀ ਮੈਂਬਰਾਂ ਨੂੰ ਸੰਪਰਕ ਕਰੋ ਵੀ ਆਹ ਕਲੋਨੀ ਦੇ ਮੈਂਬਰ ਹੈ, ਇਹ ਰਜਿਸਟਰੀ ਦੀ ਜਾਂਚ ਪੜਤਾਲ ਕਰਨਗੇ ਤੇ ਅੱਜ ਉਹਨੂੰ ਆਪਣੇ ਹਿਸਾਬ ਦੇ ਨਾਲ ਡਿਊਜ਼ ਲੈ ਕੇ ਕਬਜ਼ਾ ਦੇ ਦੇਣਗੇ। ਸਾਡੀ ਕੰਪਨੀ ਦੇ ਕੋਲੋਂ ਜਾਣਕਾਰੀ ਲੈਣੀ ਹੈ, ਸਾਡੇ ਤੋਂ ਲੈ ਲਓ। ਬਟ ਜਿਹੜੇ ਤਰੀਕੇ ਦੇ ਨਾਲ ਉਹ ਸਸਤੇ ਪਲਾਟ ਖਰੀਦ ਕੇ ਇਹ ਲੋਕ ਜਿਹੜੇ ਹੈਗੇ ਆ, ਇਹਨਾਂ ਨੇ ਪਲਾਟ ਸਸਤੇ ਖਰੀਦ ਲਏ ਬਿਨਾਂ ਡਿਊਜ਼ ਦਿੱਤੇ, ਜਿੱਦਾਂ ਦੇ ਹਾਲਾਤ ਲੱਗਦੇ ਆ। ਪਰ ਸਾਨੂੰ ਤਾਂ ਇਹ ਰਜਿਸਟਰੀ ਵੀ ਨਹੀਂ ਦਿਖਾਉਂਦੇ ਵੀ ਕਿਹੜੀ ਕਲੋਨੀ ਦਾ ਪਲਾਟ ਹੈ, ਕਿੱਥੇ ਕਬਜ਼ਾ ਕਰ ਰਹੇ ਆ, ਉਹਨਾਂ ਕੋਲੇ ਕਿਹੜੀ ਰਜਿਸਟਰੀ ਹੈ। ਅੱਜ ਤੱਕ ਉਹਨਾਂ ਨੇ ਕਿਸੇ ਨੂੰ ਨਹੀਂ ਦਿਖਾਈ, ਨਾ ਕਿਸੇ ਐਡਮਿਨਿਸਟ੍ਰੇਸ਼ਨ ਨੂੰ ਦਿਖਾ ਰਹੇ ਆ, ਨਾ ਉਹ ਸਾਨੂੰ ਦਿਖਾਉਣ ਨੂੰ ਤਿਆਰ ਹੈ, ਨਾ ਉਹ ਕਮੇਟੀ ਮੈਂਬਰ ਨੂੰ ਦਿਖਾਉਣ ਨੂੰ ਤਿਆਰ ਹੈ। ਉਹ ਤਾਂ ਸਿੱਧਾ ਸਵੇਰੇ ਆਪਣੇ ਬੰਦੇ ਲੈ ਕੇ ਇੱਥੇ ਨਾਲ ਅਸਲੇ ਵਾਲੇ ਬੰਦੇ ਲੈ ਕੇ ਇੱਥੇ ਉਹ ਪਾਰਕ 'ਚ ਪਿੱਛੇ ਬਹਿ ਜਾਂਦੇ ਆ ਕੇ ਤੇ 25, 30, 30 ਜਾਣੇ ਆ ਕੇ ਪਲਾਟਾਂ ਤੇ ਕਬਜ਼ਾ ਕਰ ਰਹੇ ਆ। ਕਿਉਂਕਿ ਹੁਣ ਜੇ ਅੱਜ ਦੇ ਹਾਲਾਤਾਂ ਦੇ ਵਿੱਚ ਕੋਈ ਵੀ ਅੰਦਰ ਪਲਾਟ ਵਾਲਾ, ਜਿਹਦਾ ਅੰਦਰ ਪਲਾਟ ਹੈ, ਉਹ ਜਾ ਕੇ ਉਹਨਾਂ ਨਾਲ ਗੱਲ ਕਰਦਾ, ਉਹਦੇ ਗਲ ਪੈ ਰਹੇ ਨੇ। ਅਸੀਂ ਪੁਲਿਸ ਬੁਲਾਉਂਦੇ ਆ, ਪੁਲਿਸ ਆ ਕੇ ਉਹਨਾਂ ਨੂੰ ਰੋਕਦੀ ਹੈ, ਉਹ 15 ਮਿੰਟ ਬਾਅਦ ਫੇਰ ਕੰਮ ਸ਼ੁਰੂ ਕਰ ਦਿੰਦੇ ਆ। ਆ ਪਿਛਲੇ 4 ਦਿਨ ਤੋਂ ਇਹ ਡਰਾਮਾ ਰੈਗੂਲਰ ਚੱਲ ਰਿਹਾ। ਅਸੀਂ ਪ੍ਰਸ਼ਾਸਨ ਤੋਂ ਤੁਹਾਡੇ ਰਾਹੀਂ ਇਹ ਮੰਗ ਕਰਦੇ ਹਾਂ ਵੀ ਇਸ ਜਿਹੜੀ ਇਹ 35 ਦਰਖਾਸਤ ਜਿਹੜੀ ਸੀਪੀ ਸਰ ਨੇ ਏਸੀਪੀ ਇਨਵੈਸਟੀਗੇਸ਼ਨ ਸਰ ਨੂੰ ਮਾਰਕ ਕੀਤੀ ਹੋਈ ਹੈ, ਇਹ ਉਹਨਾਂ ਕੋਲ ਪਿਛਲੇ 15 ਦਿਨ ਤੋਂ ਪੈਂਡਿੰਗ ਪਈ ਹੈ।
15 ਨਹੀਂ, 10 ਕੁ ਦਿਨ ਤੋਂ ਪੈਂਡਿੰਗ ਪਈ ਹੈ। ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਜੋ ਵੀ ਉਹਨਾਂ ਨੇ ਇੱਥੇ ਕਲੋਨੀ ਦੇ ਵਿੱਚ ਆ ਕੇ ਦੀਵਾਰਾਂ ਤੋੜੀਆਂ, ਕੈਮਰੇ ਤੋੜੇ ਜਾਂ ਭੰਨ ਤੋੜ ਕੀਤੀ ਹੈ ਜਾਂ ਨਜਾਇਜ਼ ਕਬਜ਼ੇ ਕਰ ਰਹੇ ਹੈ, ਉਹਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਧੰਨਵਾਦ ਜੀ।
ਇੱਕ ਤੇ ਕਹਿ ਰਹੇ ਨੇ ਕਿ
ਕੀ ਨਾਮ ਹੈ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੀਆ ਠਾਕੁਰ ਹੈ ਸਰ। ਇੱਕ ਤੇ ਇਹ ਕਹਿ ਰਹੇ ਨੇ ਕਿ ਗਲਾਡਾ ਅਪਰੂਵਡ ਕਲੋਨੀ ਨਹੀਂ ਹੈ। ਸਰ, ਮੇਰੇ ਕੋਲ ਬਕਾਇਦਾ ਗਲਾਡਾ ਦੀ ਐਨਓਸੀ ਹੈ, ਠੀਕ ਹੈ। ਉਹਨਾਂ ਦੀ ਐਪਲੀਕੇਸ਼ਨ ਵੀ ਉਹਨਾਂ ਨੇ ਮੈਨੂੰ ਲਿਖ ਕੇ ਦਿੱਤੀ ਸੀ ਕਿ ਇਹ ਇੱਕ ਅਪਰੂਵਡ ਕਲੋਨੀ ਹੈ ਤੇ ਗਲਾਡਾ ਇੱਦਾਂ ਤਾਂ ਇਸ਼ੂ ਨਹੀਂ ਕਰੇਗੀ ਨਾ ਐਨਓਸੀ ਸਰ। ਅਗਰ ਇਹ ਅਪਰੂਵਡ ਕਲੋਨੀ ਹੈ ਤਾਂ ਹੀ ਐਨਓਸੀ ਇਸ਼ੂ ਕਰੇਗੀ ਨਾ।
ਕੌਣ ਕਹਿ ਰਿਹਾ ਗਲਾਡਾ ਕੌਣ ਕਹਿ ਰਿਹਾ?
ਠੀਕ ਹੈ। ਸਰ, ਉਹਨਾਂ 'ਚ ਕੱਲ ਜਿਹੜੇ ਇਹਨਾਂ ਨੇ ਹਾਂ ਬਿਲਕੁਲ, ਉਹਨਾਂ ਦੇ ਬੰਦੇ ਕਹਿ ਰਹੇ ਕਿ ਅਪਰੂਵਡ ਕਲੋਨੀ ਨਹੀਂ ਹੈ।
ਉਹਨਾਂ ਦੇ ਬੰਦੇ।
ਤੇ ਫਿਰ ਗਲਾਡਾ ਵਾਲੇ ਨੇ ਅਗਰ ਐਨਓਸੀ ਦਿੱਤੀ ਹੈ ਤੇ ਅਪਰੂਵਡ ਕਲੋਨੀ ਹੈ ਤਾਂ ਹੀ ਐਨਓਸੀ ਦਿੱਤੀ ਹੈ ਨਾ।
ਤੁਸੀਂ ਉਹ ਪੰਜ ਮੈਂਬਰੀ ਕਮੇਟੀ ਤੇ ਹੁਣ ਫਿਰ ਤੁਸੀਂ ਗਲਾਡਾ ਨਾਲ ਕੰਸਲਟ ਕੀਤਾ ਜਾ ਕੇ?
ਬਿਲਕੁਲ ਜੀ, ਬਿਲਕੁਲ। ਸਰ, ਮੈਨੂੰ ਕਰਨ ਦੀ ਲੋੜ ਕੀ ਹੈ? ਮੇਰੇ ਕੋਲ ਐਨਓਸੀ ਪਈ ਹੈ, ਮੇਰੇ ਕੋਲ ਐਨਓਸੀ ਪਈ ਹੈ। ਅਗਰ ਉਹ ਮੈਨੂੰ ਪੁੱਛਦੇ ਆ ਅਗਰ ਹਾਂ, ਤੇ ਸਰ, ਸਭ ਨੂੰ ਪਤਾ ਹੈ ਸਰ, ਸਭ ਨੂੰ ਪਤਾ ਹੈ।
ਆਮ ਬੰਦਾ ਕਹਿ ਰਿਹਾ, ਕਹਿਣ ਦੋ। ਜਦ ਤੱਕ ਕੋਈ ਲੀਗਲੀ ਪਰਸਨ ਨਹੀਂ ਤੁਹਾਡੇ ਕੋਲ ਆਊਗਾ। ਠੀਕ ਹੈ ਨਾ, ਆਮ ਤਾਂ ਮੈਂ ਕਹਿ ਦੂੰਗਾ ਜੀ ਗਲਾਡਾ ਨਹੀਂ, ਮੇਰੇ ਕਹਿਣ ਥੋੜਾ ਜਾਏਗਾ। ਜਦ ਤੱਕ ਕੋਈ ਲੀਗਲੀ ਪਰਸਨ ਤੁਹਾਡੇ ਕੋਲ ਇਹ ਗੱਲ ਨਾ ਕਰੇ ਆ ਕੇ ਕਿ ਇਹ ਚੀਜ਼
ਹਾਂ, ਉਹੀ। ਸਰ, ਮੇਰੇ
ਮੈਂ ਤੁਹਾਨੂੰ ਸਾਰਾ ਲਾਇਸੈਂਸ, ਸਾਰਾ ਹਰ ਚੀਜ਼
ਤੁਸੀਂ ਹੁਣ ਕਮੇਟੀ ਮੈਂਬਰ ਹੋ ਜੀ। ਇਸ ਇਲਾਕੇ ਦੇ ਵਿੱਚ 30 35 ਦੇ ਪਰਿਵਾਰ ਇਸ ਟਾਈਮ ਮੌਜੂਦ ਨੇ। ਉਹਨਾਂ ਨੇ ਤੁਹਾਨੂੰ ਚੁਣਿਆ, ਮੈਂਬਰ ਪਾਇਆ, ਤੁਹਾਨੂੰ ਪੂਰੀ ਕਮੇਟੀ ਬਣਾਈ ਹੈ।
ਬਿਲਕੁਲ ਹੈਗੇ ਸਰ। ਬਿਲਕੁਲ ਜੀ। ਬਿਲਕੁਲ।
ਤੁਸੀਂ ਉਹਨਾਂ ਦੇ ਪਲਾਟਾਂ ਦੀ ਰਾਖੀ ਲਈ ਕੀ ਕਰ ਰਹੇ ਹੋ?
ਸਰ, ਰਾਖੀ ਲਈ ਤੇ ਹੁਣ ਅਸੀਂ ਕਰ ਹੀ ਨਹੀਂ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਅਗਰ ਜਿਹੜੇ ਪਲਾਟ, ਜਿਨ੍ਹਾਂ ਦੇ ਪਲਾਟ ਹੈ ਸਿਰਫ ਉਹਨਾਂ ਨੇ ਛੱਡੇ ਹੋਏ ਆ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ ਕਿ ਤੁਸੀਂ ਆ ਕੇ ਇੱਥੇ ਬੈਠੋ, ਗੱਲ ਕਰੋ, ਜਿੰਨਾ ਤੁਹਾਡੀ ਪੇਮੈਂਟ ਬਣਦੀ ਹੈ ਅਸੀਂ ਕੁਝ ਲੈਸ ਵੀ ਕਰਾਵਾਂਗੇ, ਠੀਕ ਹੈ। ਪਰ ਇਹ ਹੈ ਕਿ ਤੁਸੀਂ ਗੱਲ ਕਰੋਗੇ ਤਾਂ ਹੀ ਨਾ, ਕੋਈ ਆ ਹੀ ਨਹੀਂ ਰਿਹਾ ਸਰ।
ਜਿਹੜੇ ਹੁਣ ਉਹ ਤੇ ਕਬਜ਼ਾ ਕਰ ਰਹੇ ਨੇ, ਉਹਨਾਂ ਦੇ ਖਿਲਾਫ ਤੁਹਾਡੀ ਕਮੇਟੀ ਕੀ ਐਕਸ਼ਨ ਲੈ ਰਹੀ ਹੈ?
ਸਰ, ਕਮੇਟੀ ਐਕਸ਼ਨ ਤੇ ਤਾਂ ਲੇਗੀ ਨਾ ਜਦ ਉਹ ਬੈਠ ਕੇ ਗੱਲ ਕਰਨਗੇ ਸਰ। ਉਹ ਗੱਲ ਹੀ ਨਹੀਂ ਕਬਜ਼ਾ ਕਰਨ ਸਰ, ਉਹਨਾਂ ਦੀ ਆਪਣੀ ਹੈ ਸਰ।
ਜਿਹੜੇ ਕਬਜ਼ਾ ਕਰਨ ਆ ਰਹੇ ਆ।
ਸਾਡੀ ਨੌਲੇਜ ਹੀ ਨਹੀਂ ਹੈਗੀ ਉਹ ਪਰਸਨ।
ਕੰਪਲੇਂਟ
ਉਹ ਬੰਦੇ ਸਾਡੀ ਕਲੋਨੀ ਦੇ ਬੰਦੇ ਨਹੀਂ ਹੈ ਸਰ ਉਹ।
ਅਸੀਂ ਉਹਨਾਂ ਨੂੰ ਕਦੇ ਦੇਖਿਆ ਹੀ ਨਹੀਂ ਕਦੀ ਇੱਥੇ 10 ਸਾਲਾਂ 'ਚ।
ਹਾਂ, ਬਾਹਰੋਂ ਆ ਰਹੇ ਆ। ਉਹਨਾਂ ਨਾਲ ਕਦੀ ਸਾਨੂੰ ਕਦੀ ਮਿਲੇ ਨਹੀਂ ਅਸੀਂ, ਕਦੀ ਉਹਨਾਂ ਨੂੰ ਜਾਣਦੇ ਨਹੀਂ, ਫਿਰ ਅਸੀਂ ਗੱਲਬਾਤ ਕਿੱਦਾਂ ਕਰਾਂਗੇ ਸਰ?
ਹਾਂਜੀ, ਕੀਤੀ ਹੈ ਸਰ।
ਕਮੇਟੀ ਦਾ ਕੀ ਫਾਇਦਾ ਹੋਇਆ? ਕਮੇਟੀ ਦਾ ਕਿਉਂ ਨਹੀਂ ਫਾਇਦਾ ਸਰ?
ਕਮੇਟੀ ਵੱਲੋਂ ਸਰ ਕੰਪਲੇਂਟ ਦਿੱਤੀ ਗਈ ਆ, ਦੇਖੋ।
ਕਮੇਟੀ ਵੱਲੋਂ ਤਾਂ ਅਸੀਂ ਤਾਂ ਕੰਪਲੇਨ ਹੀ ਕਰ ਸਕਦੇ ਹਾਂ, ਲੜ ਤਾਂ ਨਹੀਂ ਸਕਦੇ ਨਾ ਸਰ।
ਸਿਕਿਉਰਿਟੀ ਕਰ ਰਹੀ ਹੈ, ਕਿਸ ਚੀਜ਼ ਦੀ?
ਸਰ, ਸਿਕਿਉਰਿਟੀ ਦਾ ਮਤਲਬ ਕਿ ਹੁਣ ਅਸੀਂ ਵੀ ਉਹਨਾਂ ਨਾਲ ਲੜੀਏ ਸਰ ਜਾ ਕੇ? ਫੇਰ ਤੇ ਇਹ ਹੋ ਗਿਆ ਨਾ ਕਿ ਕੰਪਲੇਨ ਅਸੀਂ ਤਾਂ ਲੀਗਲੀ ਚੱਲਾਂਗੇ ਨਾ, ਅਸੀਂ ਸਰ ਪੁਲਿਸ ਨੂੰ ਕੰਪਲੇਨ ਕਰਾਂਗੇ ਨਾ।
ਜਾਂਦੇ ਆ ਨਾ, ਇਹਨਾਂ ਕੰਪਲੇਂਟ ਦਿੱਤੀ।
ਇਹ ਤਾਂ ਨਾ ਹੋਇਆ ਕਿ ਅਸੀਂ ਹੱਥਾਪਾਈ ਕਰਾਂਗੇ।
ਨੰਬਰ ਦਿਖਾਓ।
ਹਜੇ ਤਾਂ ਸਰ ਜੀ ਜੋ ਵੀ ਹੈ ਚੱਲਦਾ ਪਿਆ ਪ੍ਰੋਸੈਸ।
ਅਰੀਆ ਜੀ, ਆਹ ਕੰਪਲੇਂਟ ਨੰਬਰ ਦਿਖਾਓ। ਇਹਨਾਂ ਨੇ 10 ਦਿਨ ਪਹਿਲਾਂ ਕਲੋਨੀ ਵਾਲਿਆਂ ਨੇ ਕੰਪਲੇਂਟ ਦਿੱਤੀ ਕਿ UID number ਹੈ 10 ਦਿਨ ਪੁਰਾਣਾ।
ਕਲੋਨੀ ਵੱਲੋਂ ਕੰਪਲੇਨ ਗਈ ਹੋਈ ਹੈ।
ਮੈਡਮ, ਇੱਕ ਮੇਰਾ ਜਵਾਬ ਅਗਰ ਤੁਹਾਡੇ ਤੋਂ ਮਾਮਲਾ ਸੋਲਵ ਨਹੀਂ ਹੁੰਦਾ, ਪੁਲਿਸ ਤੋਂ ਵੀ ਬਾਹਰ ਚਲੇ ਜਾਂਦਾ, ਤੁਸੀਂ ਕੋਰਟ ਜਾਓਗੇ?
35
ਕਿਉਂ ਨਹੀਂ ਜਾਵਾਂਗੇ ਸਰ?
ਸਾਡੇ ਅੰਦਰ ਇਲੀਗਲ ਕੰਮ ਹੋਏਗਾ, ਅਸੀਂ ਕਿਉਂ ਨਹੀਂ ਜਾਵਾਂਗੇ? ਸਾਡੇ ਬੱਚੇ ਛੋਟੇ ਆ ਜੀ ਉੱਥੇ।